ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ। ਮੈਂ ਆਪਣਾ ਤੁਹਾਨੂੰ ਦੱਸਣੀ ਆ, ਮੈਂ ਗੁਰੂ ਜੀ ਨਾਲ ਕਦੋਂ ਜੁੜੀ। ਮੈਂ ਦੋ ਹਜ਼ਾਰ ਚੌਵੀ ਚ ਜਨਵਰੀ ਫਰਵਰੀ ਚ ਸ਼ਾਇਦ ਜੁੜੀ ਆ ਤੇ ਮੈਂ ਪਹਿਲੀ ਵਾਰ ਸਤ ਸਤਸੰਗ ਕਰ ਰਹੀ ਹਾਂ ਤੇ ਮੇਰੇ ਕੋਲ ਵੱਧ ਘੱਟ ਬੋਲਿਆ ਗਿਆ, ਮੈਨੂੰ ਮਾਫ ਕਰਿਓ। ਤੇ ਆਂਟੀ ਜੀ, ਤੁਹਾਡਾ ਵੀ ਲੱਖ ਲੱਖ ਸ਼ੁਕਰਾਨਾ ਜਿਹੜੇ ਤੁਸੀਂ ਸਤਸੰਗ ਸ਼ੇਅਰ ਕਰਦੇ ਹੋ ਤੇ ਅਸੀਂ ਸੁਣਦੇ ਹਾਂ, ਬਹੁਤ ਮਨ ਨੂੰ ਸਕੂਨ ਮਿਲਦਾ ਹੈ। ਤੇ ਗੁਰੂ ਜੀ ਦੇ ਨਾਲ ਜੁੜ ਕੇ ਬੜਾ ਵਧੀਆ ਲੱਗਿਆ ਤੇ ਹਰ ਰੋਜ਼ ਹੀ ਚਮਤਕਾਰ ਹੁੰਦੇ ਨੇ ਜ਼ਿੰਦਗੀ ਦੇ ਵਿੱਚ। ਜੇ ਦੱਸੀਏ ਤੇ ਬਹੁਤ ਲੰਬਾ ਸਤਸੰਗ ਹੋ ਜਾਂਦਾ ਹੈ। ਹਰ ਪਲ ਹੀ ਹੁੰਦੇ ਨੇ ਤੇ ਹਰ ਰੋਜ਼ ਹੀ ਚਮਤਕਾਰ ਹੁੰਦੇ ਨੇ। ਤੇ ਗੁਰੂ ਪਾਜੀ, ਆਪ ਜੀ ਦਾ ਲੱਖ ਲੱਖ ਸ਼ੁਕਰਾਨਾ, ਤਮ ਤਮ ਸ਼ੁਕਰਾਨਾ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਏ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਏ। ਗੁਰੂ ਪਾਜੀ, ਆਪ ਤੋਂ ਧੰਨ ਹੋ, ਸੱਚੀ ਮੁੱਚੀ ਆਪ ਤੇ ਸੱਚ ਦੇ ਹੀ ਪਿ- ਪਿਓ ਹੋ। ਆਪ ਕਹਿੰਦੇ ਵੀ ਇਹ ਕੁੜੀਏ, ਫਿਕਰ ਨਾ ਕਰ, ਮੈਂ ਤੇਰਾ ਪਿਓ ਵਾਂ, ਕਿਉਂਕਿ ਮੈਂ ਪਹਿਲਾਂ ਬਹੁਤ ਪਰੇਸ਼ਾਨ ਰਹਿੰਦੀ ਹਾਂ ਜ਼ਿੰਦਗੀ ਵਿੱਚ, ਬਹੁਤ ਪਰੇਸ਼ਾਨੀਆਂ ਵੀ ਆਈਆਂ ਨੇ ਤੇ ਉਹ ਪਰੇਸ਼ਾਨੀਆਂ ਨੂੰ ਮੈਂ ਗੁਰੂ ਜੀ ਤੇ ਛੱਡ ਦਿੱਤੀਆਂ ਨੇ, ਉਸ ਕਰਕੇ ਮੇਰੇ ਮਨ ਨੂੰ ਬਹੁਤ ਸਕੂਨ ਵੀ ਮਿਲਦਾ ਹੈ। ਤੇ ਸਤਸੰਗ ਜੇ ਸ਼ੇਅਰ ਕਰੀਏ ਬਹੁਤ ਲੰਬੇ ਹੁੰਦੇ ਨੇ, ਕਿਉਂਕਿ ਹਰ ਰੋਜ਼ ਹੀ ਸਤਸੰਗ ਹੁੰਦੇ ਨੇ ਆਪਣੇ ਨਾਲ ਤੇ ਮਨ ਖੁਸ਼ ਰਹਿੰਦਾ, ਸ਼ਾਂਤ ਰਹਿੰਦਾ। ਤੇ ਮੈਂ ਪਹਿਲਾਂ ਬਹੁਤ ਗੁੱਸੇ 'ਚ ਆ ਜਾਂਦੀ ਸੀ, ਹੁਣ ਮੈਂ ਬਹੁਤ ਸ਼ਾਂਤ ਰਹਿੰਦੀ ਹਾਂ ਤੇ ਸਭ ਨੂੰ ਪਿਆਰ ਕਰਨਾ ਸਿੱਖਣੀ ਪਈ ਹਾਂ ਗੁਰੂ ਪਾਜੀ ਦੀ ਮਿਹਰ ਨਾਲ, ਕਿਰਪਾ ਨਾਲ। ਤੇ ਮੈਂ ਇੰਨਾ ਕੁ ਸਤਸੰਗ ਅੱਜ ਕਰਾਂਗੀ ਕਿਉਂਕਿ ਮੈਂ ਪਹਿਲੀ ਵਾਰ ਕਰ ਰਹੀ ਹਾਂ ਤੇ ਮੈਨੂੰ ਥੋੜਾ ਔਖਾ ਵੀ ਲੱਗ ਰਿਹਾ, ਪਰ ਗੁਰੂ ਪਾਜੀ ਦੀ ਮਿਹਰ ਵੀ ਬਹੁਤ ਹੈ ਕਿ ਮੈਂ ਕਰ ਲਿਆ ਹੈ ਤੇ ਜੋ ਵੀ ਬੁਲਾਇਆ ਉਹਨਾਂ ਨੇ ਹੀ ਬੁਲਾਇਆ ਹੈ। ਤੇ ਓਮ ਮੈਂ ਸਮਾਪਤ ਕਰਦੀ ਹਾਂ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਏ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਏ। ਲੱਖ ਲੱਖ ਸ਼ੁਕਰਾਨਾ ਗੁਰੂ ਜੀ, ਆਤਮ ਆਤਮ ਸ਼ੁਕਰਾਨਾ ਗੁਰੂ ਜੀ, ਆਪ ਜੀ ਦਾ ਲੱਖ ਲੱਖ ਵਾਰ ਸ਼ੁਕਰਾਨਾ। ਵਾਹ ਵਾਹ ਗੁਰੂ ਜੀ, ਆਪ ਜੀ ਦਾ ਲੱਖ ਲੱਖ ਸ਼ੁਕਰਾਨਾ। ਆਪ ਜੀ ਨੇ ਅੱਜ ਮੈਨੂੰ ਹਿੰਮਤ ਸ਼ਕਤੀ ਦਿੱਤੀ ਤੇ ਮੈਂ ਸਤਸੰਗ ਸ਼ੇਅਰ ਕੀਤਾ ਹੈ। ਤੇ ਮੈਂ ਆਪਣਾ ਨਾਂ ਨਹੀਂ ਹਜੇ ਦੱਸਣਾ ਚਾਹੁੰਦੀ ਕਿਉਂਕਿ ਤੁਹਾਨੂੰ ਪਤਾ ਹਰ ਧੀ ਦੀ ਪ੍ਰੋਬਲਮ ਹੁੰਦੀ ਏ। ਤੇ ਮੈਂ ਵੈਸੇ ਇੰਡੀਆ ਤੋਂ ਬਾਹਰ ਹਾਂ ਤੇ ਮੈਂ ਸ਼- ਸਮਾਪਤ ਕਰਦੀ ਹਾਂ। ਲੱਖ ਲੱਖ ਸ਼ੁਕਰਾਨਾ ਗੁਰੂ।